ਹਾਂਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂ ਕਰਨ ਲੱਗੇ ਹਾਂ, ਉਸ ਨੂੰ ਜਰਾ ਧਿਆਨ ਨਾਲ ਜ਼ਰੂਰ ਸੁਣਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦੇਣੀ। ਦੇਖੋ, ਅਕਸਰ ਆਪਾਂ ਛੋਟੀ ਛੋਟੀਆਂ ਗਲਤੀਆਂ ਕਰਕੇ ਪਾਪਾਂ ਦੇ ਭਾਗੀ ਬਣ ਜਾਂਦੇ ਆ। ਹੁਣ ਦੀਵਾਲੀ ਆ ਰਹੀ ਹੈ, ਦੀਵਾਲੀ ਤੇ ਆਪਾਂ ਭੈਣਾਂ ਖਾਸ ਕਰਕੇ ਘਰਾਂ ਦੀਆਂ ਸਫਾਈ ਕਰਦੀਆਂ ਨੇ, ਬਾਹਰ ਵੀ ਆਪਾਂ ਸਫਾਈ ਕਰਦੇ ਆ, ਬੱਚਿਆਂ ਦੀਆਂ ਕਿਤਾਬਾਂ ਵਗੈਰਾ ਦੀ ਸਫਾਈ ਕਰਦੇ ਆ ਨਾ। ਸਫਾਈ ਕਰਦੇ ਆਪਾਂ ਨੂੰ ਗੁਰੂ ਸਾਹਿਬ ਜੀ ਦੀਆਂ ਛੋਟੀਆਂ ਕੋਈ ਤਸਵੀਰਾਂ, ਜਿੱਦਾਂ ਕਿ ਬੱਚੇ ਕਾਪੀਆਂ ਦੇ ਵਿੱਚ ਕੱਟ ਕੇ ਵੀ ਲਗਾ ਲੈਂਦੇ ਨੇ, ਗੁਰਬਾਣੀ ਦੀਆਂ ਵੀ ਹਨਾ ਲਗਾ ਲੈਂਦੇ ਨੇਗੇ। ਘਰ ਦੇ ਵਿੱਚ ਪੁਰਾਣੀਆਂ ਆਪਣੀਆਂ ਤਸਵੀਰਾਂ, ਗੁਟਕਾ ਸਾਹਿਬ ਹਨਾ ਪਏ ਹੁੰਦੇ ਹੈਗੇ। ਕਈ ਵਾਰੀ ਕੋਈ ਗੁਰਬਾਣੀ ਦਾ ਆਪਣੇ ਕੋਲੇ ਪਿਆ ਹੁੰਦਾ, ਕੋਈ ਪੇਜ ਤੇ ਲਿਖੀ ਹੁੰਦੀ ਹੈ ਜਾਂ ਕਿਵੇਂ ਹਨਾ, ਕਈ ਵਾਰੀ ਨਾ ਫਟੀਆਂ ਹੋਈਆਂ ਪੁਰਾਣੀਆਂ ਮਤਲਬ ਕਿ ਫੋਟੋਆਂ ਆਪਾਂ ਘਰੇ ਰੱਖ ਲੈਂਦੇ ਆਂਗੇ। ਦੇਖੋ, ਇਸ ਚੀਜ਼ ਦੇ ਨਾਲ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਹਨਾ ਆਪਾਂ ਨੂੰ ਪਾਪ ਵੀ ਲਗਾ ਲਓ ਲੱਗਦਾ, ਕਿਉਂਕਿ ਜਦੋਂ ਆਪਣੇ ਬਜ਼ੁਰਗ ਹਨਾ ਬਜ਼ੁਰਗ ਹੋ ਜਾਂਦੇ ਨੇ ਤੇ ਆਪਾਂ ਉਹਨਾਂ ਨੂੰ ਸਰੀਰ ਤਿਆਗ ਦਿੰਦੇ ਨੇ, ਦਾਹ ਸੰਸਕਾਰ ਕਰਦੇ ਆ, ਦੇਖੋ ਕਿੰਨੀ ਮਰਿਆਦਾ ਦੇ ਨਾਲ ਕਰਦੇ ਆ। ਉਸੇ ਤਰੀਕੇ ਦੇ ਨਾਲ ਜਿਹੜੇ ਆਪਣੇ ਗੁਰੂ ਸਾਹਿਬ ਨੇ, ਆਪਾਂ ਉਹਨਾਂ ਨੂੰ ਇੱਕ ਹਨਾ ਹਾਜ਼ਰ ਨਾਜ਼ਰ ਆਪਣੇ ਪਿਤਾ ਜੀ ਸਮਝਦੇ ਆ। ਚਲੋ ਗੁਰੂ ਸਾਹਿਬਾਂ ਨੇ ਚਾਹੇ ਕਿਹਾ ਸੀਗਾ ਵੀ ਤਸਵੀਰ ਨੂੰ ਸਾਡੀ ਨੂੰ ਨਹੀਂ ਪੂਜਣਾ, ਪਰ ਆਪਾਂ ਆਪਣੇ ਬੱਚਿਆਂ ਨੂੰ ਤੇ ਖੁਦ ਹਨਾ ਇੱਕ ਹੁੰਦਾ ਵੀ ਹਾਂ ਸਾਡੇ ਬਜ਼ੁਰਗ ਇਸ ਤਰੀਕੇ ਦੇ ਦਿਸਦੇ ਸੀਗੇ ਨਾ, ਉਦਾਂ ਦੀ ਹੈ। ਬਾਕੀ ਗੁਰਬਾਣੀ ਹੈ, ਗੁਰਬਾਣੀ ਤਾਂ ਦੇਖੋ ਪ੍ਰਤੱਖ ਆਪਾਂ ਹਨਾ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੀ ਆਂਗੇ। ਕਦੇ ਵੀ ਤੁਹਾਡੇ ਘਰ ਦੇ ਵਿੱਚ ਹਨਾ ਪੁਰਾਣੀ ਕੋਈ ਤਸਵੀਰ ਫਟੀ ਹੋਈ ਹੈ ਜਾਂ ਐਦਾਂ ਹੁੰਦੀ ਹੈ ਵੀ ਜਿੱਦਾਂ ਕਿ ਧੁੰਦਲੀ ਹੋ ਜਾਂਦੀ ਹੈ, ਜਿਹਦੇ ਉੱਪਰੋਂ ਹਨਾ ਗੁਰੂ ਸਾਹਿਬਾਂ ਦੀ ਤਸਵੀਰ ਮਿਟ ਜਾਂਦੀ ਹੈ, ਵੈਸੇ ਹੀ ਆਪਣੇ ਇੱਕ ਖੂੰਜੇ ਲੱਗੀਆਂ ਪਈਆਂ। ਦੇਖੋ, ਇਹ ਚੀਜ਼ਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਹਨਾ ਬੁਰੀ ਮਤਲਬ ਕਿ ਪ੍ਰਭਾਵ ਪੈਂਦਾ, ਨੈਗੇਟਿਵਿਟੀ ਆਉਂਦੀ ਹੈ। ਤੁਸੀਂ ਪਤਾ ਕੀ ਕਰਨਾ, ਜਿਹੜੀਆਂ ਉਹ ਤਸਵੀਰਾਂ ਨੇ ਜਾਂ ਕਿਤੇ ਗੁਰਬਾਣੀ ਦਾ ਤੁਹਾਨੂੰ ਕੋਈ ਲਿਖੀ ਹੋਈ ਹੈ ਜਾਂ ਕਿਸੇ ਬੱਚੇ ਦੀ ਕਾਪੀ ਦੇ ਵਿੱਚ ਫੋਟੋ ਲੱਗੀ ਹੋਈ ਹੈ, ਕਿਤਾਬ ਦੇ ਵਿੱਚ ਲੱਗੀ ਹੋਈ ਹੈ, ਜਾਂ ਜਿਹੜੇ ਆਪਣੇ ਵਿਆਹਾਂ ਦੇ ਕਾਰਡ ਹੁੰਦੇ ਆ ਨਾ, ਉਹਨਾਂ ਦੇ ਉੱਪਰ ਗੁਰਬਾਣੀ ਲਿਖੀ ਹੁੰਦੀ ਹੈ, ਉਹਨਾਂ ਨੂੰ ਤੁਸੀਂ ਨੇ ਇਕੱਠੇ ਕਰਨਾ ਹੈਗਾ। ਇਕੱਠੇ ਕਰਕੇ ਤੁਸੀਂ ਕਿਸੇ ਸੁੱਚੇ ਬਰਤਨ ਦੇ ਵਿੱਚ ਹੈ ਨਾ, ਸਾਫ਼ ਬਰਤਨ ਦੇ ਵਿੱਚ ਉਹਨਾਂ ਨੂੰ ਰੱਖ ਲੈਣਾ। ਫਿਰ ਤੁਸੀਂ ਉਹਨਾਂ ਨੂੰ ਨਾ ਅਗਨ ਭੇਟ ਕਰ ਦੇਣੀ ਹੈ। ਉਹਦੇ ਵਿੱਚ ਦੇਖੋ ਕੋਈ ਮੋਮੀ ਕਾਗਜ਼ ਦਾ ਲਿਫਾਫਾ ਨਹੀਂ ਲਾਉਣਾ ਹੈਗਾ, ਕਿਉਂਕਿ ਜਦੋਂ ਆਪਾਂ ਪ੍ਰਸ਼ਾਦ ਸਜਾਉਣੇ ਆ ਉਦੋਂ ਵੀ ਜਦੋਂ ਆਪਾਂ ਨਾ ਅੱਗ ਮਚਾਉਣੀ ਹੈਗੀ ਤਾਂ ਮੋਮੀ ਕਾਗਜ਼ ਨੂੰ ਨਹੀਂ ਯੂਜ਼ ਕੀਤਾ ਜਾਂਦਾ ਹੈਗਾ, ਇਹ ਗੁਰਬਾਣੀ ਦਾ ਸਿਧਾਂਤ ਹੈਗਾ। ਤੇ ਜਦੋਂ ਤੁਸੀਂ ਹੈ ਨਾ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਹੁੰਦੀਆਂ ਨੇ ਜਿਹੜੀਆਂ, ਜਾਂ ਕੋਈ ਆਪਣੇ ਕੋਲ ਗੁਰਬਾਣੀ ਦੀ ਤੁਕ ਹੈ, ਕੁਝ ਵੀ ਹੈ ਨਾ, ਗੁਟਕਾ ਸਾਹਿਬ ਨਹੀਂ ਇਹਦੇ ਵਿੱਚ ਰੱਖਣਾ ਹੈਗਾ। ਤੇ ਇਹ ਚੀਜ਼ਾਂ ਨੂੰ ਹਨਾ ਤੁਸੀਂ ਅਗਨ ਭੇਟ ਕਰਕੇ ਜਿਹੜੀ ਉਹਦੀ ਰਾਖ ਹੋਊਗੀ, ਉਸ ਰਾਖ ਨੂੰ ਚਾਹੇ ਤਾਂ ਤੁਸੀਂ ਆਪਣੇ ਖੇਤ ਦੇ ਵਿੱਚ ਖਿਲਾਰ ਲਓ, ਜਾਂ ਫਿਰ ਤੁਸੀਂ ਆਪਣੇ ਕੋਈ ਬੂਟਾ ਲਗਾਇਆ ਹੋਇਆ ਹੈ ਨਾ ਉਹਦੇ ਵਿੱਚ ਪਾ ਲਓ, ਜਾਂ ਫਿਰ ਤੁਸੀਂ ਜਲ ਪ੍ਰਵਾਹ ਕਰਿਓ।
ਅਗਲੀ ਗੱਲ, ਜੇ ਤੁਹਾਡੇ ਘਰ ਫਟੇ ਹੋਏ ਗੁਟਕਾ ਸਾਹਿਬ ਪਏ ਨੇ ਜਾਂ ਉਹਨਾਂ ਦੀ ਜਿਲਦ ਫਟ ਚੁੱਕੀ ਹੈ ਜਾਂ ਉਹਨਾਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਪੇਜ ਫਟਿਆ ਹੋਇਆ ਹੈ, ਤਾਂ ਉਸ ਨੂੰ ਤੁਸੀਂ ਹੈ ਨਾ ਗੁਰਦੁਆਰਾ ਸਾਹਿਬ ਬਾਬਾ ਜੀ ਕੋਲੇ ਜਾਓ ਤੇ ਉਹਨਾਂ ਨੂੰ ਕਹੋ ਕਿ ਬਾਬਾ ਜੀ ਵੀ ਸਾਡੇ ਗੁਟਕਾ ਸਾਹਿਬ ਨੂੰ ਹਨਾ ਅਸੀਂ ਨੇ ਮਤਲਬ ਕਿ ਪੁਰਾਣੇ ਹੋ ਚੁੱਕੇ ਨੇ, ਇਹ ਫਟ ਚੁੱਕੇ ਨੇਗੇ, ਇਹਨਾਂ ਦਾ ਸੰਸਕਾਰ ਕਰਨਾ ਹੈ, ਇਹਨੂੰ ਅਸੀਂ ਤੁਹਾਨੂੰ ਦੇਣ ਆਏ ਹਾਂਗੇ। ਕਿਉਂਕਿ ਹਰੇਕ ਗੁਰੂ ਘਰ ਦੇ ਵਿੱਚੋਂ ਗੁਟਕਾ ਸਾਹਿਬ ਜਾਂਦੇ ਹੈਗੇ, ਜਿਹੜੇ ਕਿ ਪੁਰਾਣੇ ਬਿਰਧ ਹੋ ਜਾਂਦੇ ਆ, ਉਹਨਾਂ ਦਾ ਫਿਰ ਇੱਕ ਜਗ੍ਹਾ ਤੇ ਸੰਸਕਾਰ ਕੀਤਾ ਜਾਂਦਾ ਹੈਗਾ। ਤਾਂ ਤੁਸੀਂ ਉਹ ਗੁਟਕਾ ਸਾਹਿਬ ਨੂੰ ਆਪਣੇ ਗੁਰੂ ਘਰ ਦੇ ਗ੍ਰੰਥੀ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਦੇ ਆਓ ਕਿ ਬਾਬਾ ਜੀ, ਇਹਨਾਂ ਨੂੰ ਤੁਸੀਂ ਜਿਹੜੇ ਹੈ ਨਾ ਬਿਰਧ ਸਰੂਪ ਹੁੰਦੇ ਨੇ ਉਹਨਾਂ ਦੇ ਨਾਲ ਰੱਖ ਦਿਓ, ਜਦੋਂ ਦਾਹ ਸੰਸਕਾਰ ਹੋਵੇਗਾ ਤੇ ਇਹਨਾਂ ਦਾ ਵੀ ਨਾਲ ਕਰ ਦਿਓ। ਕਿ ਅਗਰ ਤੁਸੀਂ ਘਰ ਦੇ ਵਿੱਚ ਗੁਟਕਾ ਸਾਹਿਬ ਪੁਰਾਣੇ ਜਿਹੜੇ ਹੋਣਗੇ ਨਾ, ਉਹਨਾਂ ਦਾ ਦਾਹ ਸੰਸਕਾਰ ਕਰੋਗੇ, ਤੁਸੀਂ ਮਰਿਆਦਾ ਨਹੀਂ ਰੱਖ ਸਕੋਗੇ, ਕਿਉਂਕਿ ਫਿਰ ਆਪਾਂ ਨੂੰ ਨਾ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਵੀ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ, ਆਨੰਦ ਸਾਹਿਬ ਦਾ ਪਾਠ ਕਰਨਾ, ਜਿੱਦਾਂ ਕਿ ਮਰਿਆਦਾ ਹੁੰਦੀ ਹੈਗੀ ਹਨਾ, ਸਾਰਾ ਇਸ਼ਨਾਨ ਕਰਕੇ, ਅਰਦਾਸ ਕਰਕੇ ਫਿਰ ਹਨਾ ਆਪਾਂ ਉਹਨਾਂ ਨੂੰ ਮਤਲਬ ਕਿ ਦਾਹ ਸੰਸਕਾਰ ਕਰ ਸਕਦੇ ਹਾਂ। ਪਰ ਫਿਰ ਵੀ ਆਪਣੇ ਕੋਲੇ ਨਹੀਂ ਹੈਗਾ ਇਹ ਸਿਧਾਂਤ, ਇਹਨੂੰ ਤੁਸੀਂ ਗੁਰੂ ਘਰ ਹੀ ਜਾ ਕੇ ਦੇ ਆਓ। ਦੇਖੋ, ਦੀਵਾਲੀ ਦੇ ਵੇਲੇ ਸਫਾਈ ਕਰਨ ਵੇਲੇ ਇਹ ਗਲਤੀ ਬਿਲਕੁਲ ਵੀ ਨਾ ਕਰਨਾ, ਪੈਰਾਂ ਦੇ ਵਿੱਚ ਗੁਰਬਾਣੀ ਨੂੰ ਨਾ ਰੋਲਣਾ। ਤਸਵੀਰਾਂ ਆਪਾਂ ਨਾ ਲਾਹ ਲਾਹ ਕੇ ਸਿੱਟ ਦਿੰਦੇ ਆ ਪੁਰਾਣੀਆਂ ਤੇ ਨਵੀਆਂ ਟੰਗ ਦਿੰਦੇ ਆ। ਇਹ ਆਮ ਤੌਰ ਤੇ ਦੀਵਾਲੀ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰਿਵਾਜ ਹੁੰਦਾ ਹੈਗਾ। ਪਲੀਜ਼ ਮੈਂ ਭੈਣਾਂ ਨੂੰ ਖਾਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਬਾਣੀ ਦੀ ਬੇਅਦਬੀ ਬਿਲਕੁਲ ਵੀ ਨਾ ਕਰੋ, ਕਿਉਂਕਿ ਜਿੱਥੇ ਬਾਣੀ ਦੀ ਬੇਅਦਬੀ ਹੁੰਦੀ ਹੈ ਉਸ ਘਰ ਦੇ ਵਿੱਚ ਬਰਕਤ ਬਿਲਕੁਲ ਵੀ ਨਹੀਂ ਆਉਂਦੀ। ਦੇਖੋ, ਤੁਹਾਡੇ ਘਰ ਦੀ ਬਰਕਤ ਰੁਕੇਗੀ ਹੀ ਰੁਕੇਗੀ, ਕਲੇਸ਼, ਲੜਾਈ ਝਗੜਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਗਲਤ ਮਤਲਬ ਕਿ ਗੁਰਬਾਣੀ ਨੂੰ ਪੜ੍ਹਦਾ ਹੈ, ਉਹ ਵੀ ਸਾਨੂੰ ਦੁੱਖ ਹੁੰਦਾ, ਸਾਡੇ ਅੰਗਾਂ ਨੂੰ ਹਨਾ ਦਰਦ ਪਹੁੰਚਾ ਰਿਹਾ ਹੈਗਾ, ਇਹ ਤਾਂ ਫਿਰ ਵੀ ਆਪਾਂ ਹਨਾ ਇੱਕ ਤਰ੍ਹਾਂ ਦੀ ਬੇਅਦਬੀ ਕਰ ਰਹੇ ਹਾਂਗੇ। ਮੈਂ ਇਸੇ ਕਰਕੇ ਇਹ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਈ ਆਂਗੀ। ਇਸ ਵੀਡੀਓ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਆਪਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਲੈਂਦੇ ਹਾਂ। ਮੈਂ ਇਹ ਨਹੀਂ ਕਹਿੰਦੀ ਵੀ ਆਪਣੀ ਇੱਕ ਹਨਾ ਅੰਦਰੋਂ ਹੁੰਦੀ ਹੈ ਵੀ ਹਾਂ ਆਪਾਂ ਇਸ ਚੀਜ਼ ਨੂੰ ਮਤਲਬ ਕਿ ਵੀ ਕਰੀਏ, ਕਿਉਂਕਿ ਕਈ ਵਾਰੀ ਆਪਾਂ ਭੁੱਲ ਕੇ ਹੀ ਕਰ ਲੈਂਦੇ ਹੁੰਦੇ ਆ ਇਸ ਚੀਜ਼ ਨੂੰ। ਤੇ ਘਰ ਦੇ ਵਿੱਚ ਨਾ ਵਿਆਹ ਦੇ ਕਾਰਡ ਆਏ ਹੁੰਦੇ ਨੇ ਨਾ, ਇਹ ਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਣੀ ਹੈ, ਕਿਉਂਕਿ ਬਹੁਤ ਵੱਡੀ ਗਲਤੀ ਕਰਦੇ ਆ ਆਪਾਂ ਜਿਹੜੇ ਵਿਆਹਾਂ ਦੇ ਕਾਰਡਾਂ ਤੇ ਗੁਰਬਾਣੀ ਲਿਖਦੇ ਆਂਗੇ ਹਨਾ। ਕਿਉਂਕਿ ਪੁਰਾਣੇ ਸਮੇਂ ਦੀਆਂ ਤੁਸੀਂ ਹਨਾ ਜਿਹੜੀਆਂ ਚਿੱਠੀਆਂ ਹੁੰਦੀਆਂ ਸੀਗੀਆਂ, ਜਾਂਦੀਆਂ ਹੁੰਦੀਆਂ ਸੀਗੀਆਂ, ਸਾਹਾ ਪੱਤਰ ਜਾਂਦਾ ਹੁੰਦਾ ਸੀਗਾ, ਜਾਂ ਅੱਗੇ ਨਾ ਇੱਕ ਉਹ ਰੱਖਦੇ ਹੁੰਦੇ ਸੀਗੇ, ਆਪਣੇ ਨਿਆਉਂਦੇ ਲਿਖਦੇ ਹੁੰਦੇ ਸੀਗੇ ਕੋਈ ਵੀ ਹਨਾ, ਜਿੱਦਾਂ ਕਿ ਬਾਣੀਆਂ ਪੰਡਤਾਂ ਕੋਲੇ ਹਨਾ ਅੱਜ ਵੀ ਉਹ ਪਈਆਂ ਨੇ, ਮੇਰੇ ਉੱਥੋਂ ਹੁਣ ਉਹਨਾਂ ਦਾ ਨਾਮ ਵਿਸਰ ਗਿਆ ਹੈਗਾ, ਤੇ ਉਹਦੇ ਉੱਪਰ ਨਾ ਲਿਖਿਆ ਜਾਂਦਾ ਹੁੰਦਾ ਸੀਗਾ। ਤਾਂ ਉਹਦੇ ਉੱਪਰ ਨਾ ਇੱਕ ਇਸ ਤਰੀਕੇ ਦਾ ਜਿੱਦਾਂ ਕਿ ਪੰਡਤ ਦੇ ਬਾਣੀਆਂ ਭੈਣ ਭਰਾਵਾਂ ਦੀ ਨਾ ਆਮ ਤੌਰ ਤੇ ਇੱਕ ਸ਼ੁਭ ਲਾਭ ਹੁੰਦਾ ਨਾ ਲਿਖਿਆ ਹੋਇਆ, ਸ਼ੁਭ ਦਾ ਨਿਸ਼ਾਨ ਹੁੰਦਾ, ਉਹੀ ਚਿੱਠੀ ਦੇ ਉੱਪਰ ਹੁੰਦਾ ਸੀਗਾ, ਉਹੀ ਵਿਆਹ ਦੇ ਕਾਰਡ ਦੇ ਉੱਤੇ ਹੁੰਦਾ ਸੀ, ਉਹੀ ਉਹ ਆਪਣੀ ਜਿਹੜੀ ਉਹ ਪੱਤਰੀ ਹੁੰਦੀ ਸੀ ਜਿਹਦੇ ਉੱਤੇ ਲਿਖਦੇ ਹੁੰਦੇ ਸੀ, ਉਹ ਤੇ ਲਿਖ ਕੇ ਰੱਖਦੇ ਹੁੰਦੇ ਸੀ।
ਪਰ ਅੱਜ ਕੱਲ੍ਹ ਆਪਾਂ ਨੂੰ ਪਤਾ ਨਹੀਂ ਕੀ ਟ੍ਰੈਂਡ ਚੱਲ ਪਿਆ ਹੈਗਾ, ਇੱਕ ਓੰਕਾਰ ਹੈ ਨਾ, ਗੁਰਬਾਣੀ ਦੀ ਤੁਕ ਲਿਖ ਦਿੰਦੇ ਆ, ਫਿਰ ਅਗਲਾ ਪੜ੍ਹਦਾ, ਪੈਰਾਂ ਦੇ ਵਿੱਚ ਰੋਲ ਦਿੰਦੇ ਆ। ਦੇਖੋ, ਬਰਬਾਦੀ ਦਾ ਕਾਰਨ ਆਪਣਾ ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈਗਾ। ਫਿਰ ਆਪਾਂ ਕਹਿ ਦਿੰਦੇ ਹਾਂ, ਲੈ ਵਿਆਹ ਤਾਂ ਇੰਨਾ ਵਧੀਆ ਕੀਤਾ ਸੀਗਾ, ਪਤਾ ਨਹੀਂ ਕੀ ਹੋ ਗਿਆ, ਘਰ ਦੇ ਵਿੱਚ ਕਲੇਸ਼ ਕਾਹਤੋਂ ਵੱਧ ਗਏ, ਕੀ ਹੋ ਗਿਆ, ਸਾਡੇ ਤਾਂ ਘਰ ਦੇ ਵਿੱਚ ਜਿਉਂ ਮੁੰਡਾ ਵਿਆਹਿਆ ਹੈ, ਜਿਉਂ ਕੁੜੀ ਵਿਆਹੀ ਹੈ। ਦੇਖੋ, ਇਹ ਬੀਜਿਆ ਤੁਸੀਂ ਹੀ ਹੈ, ਕਿਉਂਕਿ ਇੱਕ ਓੰਕਾਰ ਹੈ ਨਾ, ਸਾਰੀ ਹੀ ਸ੍ਰਿਸ਼ਟੀ ਦਾ ਉਹਦੇ ਵਿੱਚ ਹਨਾ ਗੁਰਬਾਣੀ ਦਾ ਸਿਧਾਂਤ ਹੈ, ਜਿਹੜਾ ਗੁਰਬਾਣੀ ਹੈ ਉਹ ਸਮਾ ਜਾਂਦੀ ਹੈ, ਕਿਉਂਕਿ ਇੱਕ ਮੰਨਿਆ ਗੁਰੂ ਸਾਹਿਬਾਂ ਨੇ, ਜਿਹੜਾ ਓਮ ਹੈ ਉਹ ਅਲੱਗ ਤੋਂ ਸੰਸਕ੍ਰਿਤ ਦੀ ਭਾਸ਼ਾ ਚ ਲਿਖਤਾ। ਇੱਕ ਦੇ ਵਿੱਚ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਸਮਾਇਆ। ਦੇਖੋ, ਇਸ ਚੀਜ਼ ਨੂੰ ਊਈਂ ਨਾ ਸਮਝਿਆ ਕਰੋ, ਗੱਡੀਆਂ ਤੇ ਬਾਹਾਂ ਤੇ ਟੈਟੂ ਬਣਵਾ ਰੱਖੇ ਨੇ, ਹੱਥਾਂ ਤੇ ਟੈਟੂ ਬਣਵਾ ਰੱਖੇ ਨੇ। ਅੱਜ ਕੱਲ੍ਹ ਦੇ ਜਿਹੜੇ ਵੀ ਆਪਣੇ ਸਮਾਜ ਦੀ ਬਰਬਾਦੀ ਦਾ ਕਾਰਨ ਹੈ, ਉਹ ਗੁਰਬਾਣੀ ਦੀ ਤੁਸੀਂ ਖੁਦ ਬੇਅਦਬੀ ਕਰਦੇ ਹੋ, ਇਹੀ ਮੇਨ ਕਾਰਨ ਹੈਗਾ। ਕਿਉਂਕਿ ਤੁਹਾਨੂੰ ਤਾਂ ਇਹ ਲੱਗਦਾ ਹੁੰਦਾ ਹੈ ਨਾ ਵੀ ਆਪਾਂ ਨੂੰ ਵੀ ਹਾਂ ਇੱਕ ਟ੍ਰੈਂਡ ਹੈਗਾ ਵੀ ਹਾਂ ਗੱਡੀ ਦੇ ਮਗਰ ਛਪਾ ਲਓ, ਇੱਕ ਓੰਕਾਰ ਵੀ ਨਹੀਂ ਛਪਾਉਂਦੇ, ਕੁਝ ਹੋਰ ਹੀ ਕਰ ਦਿੰਦੇ ਆ ਹਨਾ। ਦੇਖੋ, ਕਦੇ ਵੀ ਇਹ ਚੀਜ਼ਾਂ ਦਾ ਮਜ਼ਾਕ ਨਾ ਬਣਾਓ, ਨਹੀਂ ਤਾਂ ਤੁਹਾਡੀ ਜ਼ਿੰਦਗੀ ਦਾ ਮਜ਼ਾਕ ਬਣੇਗਾ ਹੀ ਬਣੇਗਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਮੈਨੂੰ ਇੰਨੀ ਅਕਲ ਨਹੀਂ ਹੈਗੀ, ਮੈਂ ਇੱਕ ਦੁਨਿਆਵੀ ਇੱਕ ਆਮ ਲੜਕੀ ਹੈਗੀ ਹਨਾ, ਪਰ ਫਿਰ ਵੀ ਜਿੰਨੀ ਕੁ ਸੋਚੀ ਹੈ, ਕਿਉਂਕਿ ਕਹਿੰਦੇ ਨੇ ਜਦੋਂ ਹਨਾ ਪਿਤਾ ਜੀ ਨੂੰ, ਆਪ ਤੁਹਾਡੇ ਬਾਪ ਹੈ ਨਾ, ਉਹਨੂੰ ਕੋਈ ਇੱਜ਼ਤ ਨਾ ਦੇਵੇ ਹਨਾ, ਉਹਨੂੰ ਕੋਈ ਗਾਲਾਂ ਕੱਢੇ, ਉਹਨੂੰ ਕੋਈ ਬੇਅਦਬੀ ਕਰੇ, ਉਹਨਾਂ ਦੇ ਕੋਈ ਕੱਪੜਿਆਂ ਤੇ ਚਿੱਕੜ ਸੁੱਟੇ ਜਾਂ ਕੁਝ ਵੀ ਕਰੇ ਹਨਾ, ਵੀ ਕਿੰਨਾ ਦੁੱਖ ਲੱਗੂਗਾ। ਉਹ ਤਾਂ ਇੱਕ ਦੁਨਿਆਵੀ ਬਾਪ ਹੈ, ਇਹ ਤਾਂ ਫਿਰ ਵੀ ਸਾਰੀ ਆਪਣੀ ਦੁਨੀਆ ਦਾ, ਆਪਣੇ ਸਾਰਿਆਂ ਦਾ ਹਨਾ ਫਿਰ ਬਾਪ ਹੈਗਾ। ਤਾਂ ਮੈਨੂੰ ਬਹੁਤ ਦੁੱਖ ਲੱਗਦਾ ਜਦੋਂ ਮੈਂ ਹਨਾ ਇਦਾਂ ਦੀ ਚੀਜ਼ ਦੇਖਦੀ ਹਾਂ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁਣ ਸਫਾਈਆਂ ਕਰੋਗੇ ਤੁਸੀਂ, ਜਿੰਨੇ ਵੀ ਤੁਹਾਡੇ ਵਿਆਹ ਦੇ ਕਾਰਡ ਵਗੈਰਾ ਆਏ ਹੋਏ ਨੇ ਜਾਂ ਤੁਹਾਡੇ ਬੱਚਿਆਂ ਦੀਆਂ ਕਾਪੀਆਂ ਕਿਤਾਬਾਂ ਦੇ ਵਿੱਚ ਕਿਤੇ ਵੀ ਕੋਈ ਤਸਵੀਰ ਹੈ, ਤਾਂ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਸੁੱਚੇ ਭਾਂਡੇ ਦੇ ਵਿੱਚ ਪਾ ਕੇ ਜਲ, ਮਤਲਬ ਕਿ ਉਹਨਾਂ ਨੂੰ ਅਗਨੀ ਭੇਟ ਕਰਨੀ ਹੈ, ਫਿਰ ਉਹਨਾਂ ਨੂੰ ਜਲ ਪ੍ਰਵਾਹ ਕਰਨਾ। ਇੱਦਾਂ ਨਹੀਂ ਵੀ ਤੁਸੀਂ ਉਹਨਾਂ ਨੂੰ ਇਕੱਠੀਆਂ ਕਰੋ ਤੇ ਪਾਣੀ ਦੇ ਵਿੱਚ ਸਿੱਟਿਓ। ਦੇਖੋ, ਇਹ ਵੀ ਬੇਅਦਬੀ ਹੈ। ਦੂਸਰੀ ਗੱਲ, ਜਦੋਂ ਤੁਸੀਂ ਇਹ ਚੀਜ਼ ਕਰਨ ਲੱਗੋਗੇ ਤਾਂ ਪਹਿਲਾਂ ਵੀ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਮੈਨੂੰ ਨਹੀਂ ਪਤਾ, ਮੈਂ ਤੁਹਾਡੀ ਅਣਜਾਣੀ ਬੱਚੀ ਹਾਂ ਜਾਂ ਬੱਚਾ ਗਾ ਨਾ, ਮੈਂ ਇਸ ਚੀਜ਼ ਨੂੰ ਦਾਹ ਸੰਸਕਾਰ ਕਰਨ ਲੱਗਿਆ ਮੈਥੋਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ ਤੇ ਮੇਰੀ ਇਸ ਜਿਹੜੀ ਵੀ ਕੀਤੀ ਹੋਈ ਮੈਂ ਆਪਣੇ ਅੰਦਰੋਂ ਭਾਵਨਾ ਨਾਲ ਕਰ ਰਿਹਾ, ਆਪਣਾ ਦਰਗਾਹ ਸੱਚਖੰਡ ਵਿੱਚ ਲੇਖੇ ਲਾ ਲੈਣਾ ਤੇ ਮੈਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਨਾ ਲੱਗਣਾ ਪਿਤਾ ਜੀ ਮੈਨੂੰ, ਕਿਉਂਕਿ ਦੀਵਾਲੀ ਤੱਕ ਇਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਣੀ ਆ। ਅੱਜ ਮੇਰਾ ਸਰੀਰ ਸਾਥ ਨਹੀਂ ਦੇ ਰਿਹਾ ਹੈਗਾ। ਅੱਜ ਮੈਂ ਸਿਰਫ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਬਾਅਦ ਦੇ ਵਿੱਚ ਵੀ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਤੋਂ, ਕਦੇ ਵੀ ਮਨ ਦੇ ਵਿੱਚ ਇਹ ਨਾ ਰੱਖਿਓ। ਦੇਖੋ, ਪੈਰਾਂ ਦੇ ਵਿੱਚ ਕਦੇ ਵੀ ਗੁਰਬਾਣੀ ਨੂੰ ਨਾ ਰੋਲਿਓ, ਨਹੀਂ ਤਾਂ ਤੁਸੀਂ ਰੁਲੋਗੇ ਹੀ ਰੁਲੋਗੇ। ਇਸ ਚੀਜ਼ ਦੀ ਮਜ਼ਾਕ ਨਾ ਸਮਝਣਾ, ਕਰਕੇ ਦੇਖ ਲਿਓ ਆਪਣੇ ਘਰਾਂ ਦੇ ਵਿੱਚ ਹਨਾ, ਕਿਉਂਕਿ 15-20 ਕੁ ਸਾਲਾਂ ਦਾ ਆਪਾਂ ਨੂੰ ਥੋੜਾ ਜਿਹਾ ਜ਼ਿਆਦਾ ਹੋਇਆ ਹੋਇਆ ਹੈ।
ਬੇਅਦਬੀਆਂ ਆਪਾਂ ਬਹੁਤ ਜ਼ਿਆਦਾ ਘਰੇ ਕਰ ਰਹੇ ਹਾਂਗੇ, ਜਿੱਥੇ ਆਪਾਂ ਸੌਂਦੇ ਹਾਂ, ਜਿੱਥੇ ਆਪਾਂ ਪਤੀ ਪਤਨੀ ਆਪਸ ਦੇ ਵਿੱਚ ਹਨਾ ਸੰਬੰਧ ਵੀ ਬਣਾਉਂਦੇ ਆ, ਉੱਥੇ ਆਪਾਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖਦੇ ਹਾਂ, ਗੁਟਕੇ ਸਾਹਿਬ ਰੱਖਦੇ ਹਾਂ। ਇਹ ਸਭ ਤੋਂ ਵੱਡਾ ਪਾਪ ਹੈ, ਇਸ ਤੋਂ ਬਚ ਜਾਓ, ਕਿਉਂਕਿ ਅਗਰ ਆਪਾਂ ਇਹ ਚੀਜ਼ਾਂ ਕਰਦੇ ਰਹਾਂਗੇ ਤਾਂ ਆਪਣਾ ਭਲਾ ਕਿਤੇ ਵੀ ਨਹੀਂ ਹੋਣ ਵਾਲਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਕਦੇ ਵੀ ਦੇਖੋ ਗੁਟਕਾ ਸਾਹਿਬ ਨੂੰ ਤੁਸੀਂ ਖੁਦ ਘਰੇ ਦਾਹ ਸੰਸਕਾਰ ਨਾ ਕਰਨਾ, ਗੁਰੂ ਘਰ ਦੇ ਕੇ ਹੀ ਆਉਣਾ। ਤੁਹਾਡੀ ਇਸ ਨਿਮਾਣੀ ਭੈਣ ਤੋਂ ਬੋਲਣ ਲੱਗਿਆਂ ਬਹੁਤ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਮਾਫ ਕਰਨਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।